ਮੇਰੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਔਰ ਅਸੀਂ ਸਾਰਿਆਂ ਨੂੰ ਇੱਕੋ ਗੱਲ ਹੀ ਕਹਿੰਦੇ ਆ, ਸਾਡੇ ਕੋਲ ਰਿਸ਼ਤਾ ਹਮੇਸ਼ਾ ਜਿਹੜਾ ਤੁਹਾਨੂੰ ਮਿਲੇਗਾ, ਨਸ਼ਾ ਰਹਿਤ, ਦਾਜ ਰਹਿਤ ਰਿਸ਼ਤਾ ਢੇਰੂ ਗੋਪੇ ਕੋਲ ਮਿਲੇਗਾ। ਜਿਹੜੇ ਕੋਈ ਨਸ਼ੇ ਵਾਲੇ ਹਨ, ਉਹ ਸਾਡੇ ਪੇਜ ਤੋਂ ਦੂਰ ਹੀ ਰਹਿਣ, ਲਾਲਚੀ ਪਰਿਵਾਰ ਵੀ ਦੂਰ ਹੀ ਰਹਿਣ, ਕਿਉਂਕਿ ਅਸੀਂ ਨਸ਼ਾ ਰਹਿਤ ਤੇ ਦਾਜ ਰਹਿਤ ਹੀ ਰਿਸ਼ਤਾ ਕਰਵਾਉਂਦੇ ਆ। ਇਸ ਕਰਕੇ ਢੇਰੂ ਗੋਪੇ ਤੇ ਉਹੀ ਨੰਬਰਾਂ ਤੇ ਸੰਪਰਕ ਕਰਿਆ ਕਰੋ ਜਿਹੜਾ ਨਸ਼ੇ ਤੋਂ ਤੇ ਦਾਜ ਤੋਂ ਬਗੈਰ ਹੋਣ। ਹੁਣ ਆਪਾਂ ਤੁਹਾਡੇ ਸਾਹਮਣੇ ਆਪਣੇ ਕੰਬੋਜ ਸਿੱਖ ਪਰਿਵਾਰ ਦੇ ਲੜਕੇ ਦਾ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ। ਇਹ ਲੜਕਾ ਨਿਊਜ਼ੀਲੈਂਡ ਦੇ ਵਿੱਚ ਹੈ ਜੀ, ਵਰਕ ਪਰਮਿਟ ਤੇ। ਇਹਦਾ ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦਾ, ਹਾਈਟ ਪੰਜ ਫੁੱਟ ਅੱਠ ਇੰਚ, ਦੋ ਕਿੱਲੇ ਜ਼ਮੀਨ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ ਰਿਸ਼ਤਾ ਹੈ ਜੀ। ਭੈਣ ਭਰਾ ਨੇ, ਇਹਨਾਂ ਕੋਲ ਬਹੁਤ ਹੀ ਵਧੀਆ ਉਹਦਾ ਕਾਰੋਬਾਰ ਹੈ ਨਿਊਜ਼ੀਲੈਂਡ ਦੇ ਵਿੱਚ। ਇਹ ਚਾਹੁੰਦੇ ਹਨ ਬਹੁਤ ਹੀ ਵਧੀਆ ਲੜਕੀ ਪੜ੍ਹੀ ਲਿਖੀ, ਜਿਵੇਂ ਕਿ ਕਿਸੇ ਲੜਕੀ ਨੇ ਬੀਏ, ਐਮਏ ਜਾਂ ਬੀਕਾਮ, ਐਮਕਾਮ ਕੀਤੀ ਹੋਵੇ ਤੇ ਗੁੜੀਆ ਦੀ ਹਾਈਟ ਪੰਜ ਫੁੱਟ ਤਿੰਨ ਚਾਰ ਇੰਚ ਹੋਵੇ, ਉਹੀ ਪਰਿਵਾਰ ਸੰਪਰਕ ਕਰ ਸਕਦੇ ਹਨ। ਬਹੁਤ ਹੀ ਵਧੀਆ ਆਪਣਾ ਜਾਣਕਾਰ, ਆਪਣਾ ਉਹਦਾ ਹੀ ਪਰਿਵਾਰ ਏ। ਢੇਰੂ ਗੋਪੇ ਦੇ ਨੰਬਰ ਦਿੱਤੇ ਗਏ ਹਨ, ਇਹਨਾਂ ਨੰਬਰਾਂ 'ਤੇ ਸੰਪਰਕ ਕਰੋ, ਲਾਈਕ ਤੇ ਸ਼ੇਅਰ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਏ। ਹੋਰ ਪਰਿਵਾਰਾਂ ਦੇ ਨਵੇਂ ਰਿਸ਼ਤਿਆਂ ਵਾਸਤੇ ਸਾਡੇ ਪੇਜ ਨੂੰ ਫੋਲੋ ਕਰੋ। ਸਤਿ ਸ੍ਰੀ ਅਕਾਲ ਜੀ।